ਇਹ ਸਾਡਾ ਬੱਚਾ ਜੀ ਜਿੰਮ ਜਾਂਦਾ ਸੀ ਉੱਥੇ ਕੋਈ ਲਟਕੀ ਆਉਂਦੀ ਸੀ ਉਸਨੇ ਇਹਨੂੰ ਪਹਿਲਾਂ ਦੋਸਤੀ ਕੀਤੀ ਫਿਰ ਇਹਨੂੰ ਮਤਲਬ ਚ ਆਪਦਾ ਉਹ ਵੜਿਆ ਕੇ ਤੇ ਇਹਦੀ ਬੀੜਕੋ ਬਣਾ ਲਈ ਕੰਸੀਲੀ ਫਿਰ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਫਿਰ ਜੋ ਇਹਦੇ ਕੋਲੇ ਸੀ ਸਭ ਲੁੱਟ ਖਸੁੱਟ ਕਰਕੇ ਇਹਦੀ ਤੇ ਬਾਅਦ ਚ ਇਹਨੂੰ ਜਿਆਦਾ ਪਰੇਸ਼ਾਨ ਕਰਨਾ ਕਰਦਾ 20 ਲੱਖ ਰੁਪਏ ਦੀ ਮੰਗ ਵੀ ਕੀਤੀ ਗਈ ਇਹ ਕੁੜੀ ਇਹਨੂੰ ਲਗਾਤਾਰ ਬਲੈਕਮੇਲ ਕਰ ਰਹੀ ਸੀ ਪਿਛਲੇ 1.5 ਸਾਲ ਤੋਂ ਇਹਦੇ ਸੰਪਰਕ ਦੇ ਵਿੱਚ ਆਈ ਸੀ ਉਹਦੇ ਘਰ ਵਾਲੀ ਨੇ ਦੱਸਿਆ ਤਾ 19 ਲੱਖ ਰੁਪਏ ਦਾ ਪਲਾਟ ਵਕਾ ਦਿੱਤਾ 20 ਲੱਖ ਰੁਪਏ ਦੀ ਇਹ ਡਿਮਾਂਡ ਕਰ ਰਹੀ ਸੀ ਉਸ ਤੋਂ ਬਾਅਦ ਕੜਾਚਾਰ ਤੋਲੇ ਦਾ ਤਿੰਨ ਤੋਲੇ ਦੀ ਇੱਕ ਚੈਨ ਆ ਕੁਝ ਛਾਪਾਂ ਨੇ ਸਰ ਕੀ ਨਾ ਤੁਹਾਡਾ ਕੌਰਾ ਸਿੰਘ ਆ ਜੀ ਕੀ ਕਹਿਣਾ ਚਾਹਣੇ ਜਿਹੜੀ ਤੁਹਾਡੇ ਨਾਲ ਲੱਖਾਂ ਰੁਪਏ ਦੀ ਠੱਗੀ ਬੱਦੀ ਹੈਗੀ ਆ ਇਹ ਸਾਡਾ ਬੱਚਾ ਜੀ ਜਿੰਮ ਜਾਂਦਾ ਸੀ ਉੱਥੇ ਕੋਈ ਲਟਕੀ ਆਉਂਦੀ ਸੀ ਉਸ ਨੇ ਇਹਨੂੰ ਪਹਿਲਾਂ ਦੋਸਤੀ ਕੀਤੀ ਫੇਰ ਇਹਨੂੰ ਮਤਲਬ ਚ ਆਪਦਾ ਉਹ ਵੜਿਆ ਕੇ ਇਹਦੀ ਬੀੜ ਕੋ ਬਣਾ ਲਈ ਕਨਸੀਲੀ ਤੇ ਫਿਰ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਫਿਰ ਜੋ ਇਹਦੇ ਕੋਲੇ ਸੀ ਸਭ ਲੁੱਟ ਘੁੱਟ ਕਰਕੇ ਇਹਦੀ ਤੇ ਬਾਅਦ ਚ ਇਹਨੂੰ ਜਿਆਦਾ ਪਰੇਸ਼ਾਨ ਕਰਨਾ ਕਹਿੰਦਾ 20 ਲੱਖ ਰੁਪਏ ਦੀ ਮੰਗ ਵੀ ਕੀਤੀ ਗਈ ਤੇ ਉਸ ਕਾਰਨ ਇਹ ਸੂਇਸਾਈਡ ਕਰਨ ਦੀ ਨੇ ਕੋਸ਼ਿਸ਼ ਕੀਤੀ ਅੱਜ ਉਹ ਮੌਤ ਨਾ ਜੋਜ ਰਿਹਾ ਹੈ ਰਜਿਸਟਰੀ ਵਗੈਰਾ ਵੀ ਹਾਂ ਇੱਕ ਰਜਿਸਟਰੀ ਵੀ ਜਾਲੀ ਉਹਦੇ ਪਲਾਟ ਦੀ ਹੋਰ ਕੁੜੀ ਖੜਾ ਕੇ ਨੇ ਰਜਿਸਟਰੀ ਕੀਤੀ ਹੈ ਤੇ ਜੋ ਮਤਲਬ ਅਸੀਂ ਮੰਗ ਕਰਦੇ ਆਂ ਪ੍ਰਸ਼ਾਸਨ ਤੋਂ ਵੀ ਸਾਡੀ ਉਹ ਅਣਕਾਰੀ ਕਰਕੇ ਤੇ ਉਹਦੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਹ ਜਿਹੜਾ ਉਹਨੇ ਉਹ ਕੀਤਾ ਜੀ ਉਹ ਇਹਦੇ ਬਲੈਕ ਮੇਲ ਕਰਨ ਤੇ ਹੀ ਕੀਤਾ ਹੈ। ਕੁਛ ਸਾਡਾ ਸੋਨਾ ਤੇ ਕੁਛ ਨਕਦੀ ਇਹ ਕੁੜੀ ਲੈ ਗਈ ਤੇ ਉਹ ਸਾਡਾ ਪ੍ਰਸ਼ਾਸਨ ਕਾਨੂੰਨ ਤੋਂ ਅਸੀਂ ਮੰਗ ਕਰਦੇ ਆਂ ਵੀ ਉਹਦੀ ਜਾਂਚ ਕਰਕੇ ਸਾਨੂੰ ਵਾਪਸ ਕਰਵਾਇਆ ਜਾਵੇ ਤੇ ਮੇਰਾ ਬੱਚਾ ਮੌਤ ਦੇ ਮੂੰਹ ਵਿੱਚ ਵੈ ਜੇ ਉਹ ਨੂੰ ਕੁਝ ਹੋ ਜਾਂਦਾ ਤਾਂ ਇਹ ਕੁੜੀ ਤੇ ਕਤਲ ਦਾ ਮਾਮਲਾ ਦਰਜ ਕੀਤਾ ਜਾਵੇ। ਇੱਕ ਕਈ ਜਿਹੜਾ ਲੜਕੀ ਵੱਲੋਂ ਬਲੈਕਮੇਲਿੰਗ ਕੀਤੀ ਜਾ ਰਹੀ ਸੀ ਇੱਕ ਵਿਅਕਤੀ ਦੇ ਨਾਲ ਉਹਦੇ ਵੱਲੋਂ ਸੁਸਾਇਡ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸਰ ਸਰ ਇਹ ਸਾਡੇ ਕੋਲੇ ਇੱਕ ਕੋਠੇ ਜੰਡਸਰ ਪਿੰਡ ਹੈ ਨਾ ਥਾਣੇ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਇੱਕ ਗੁਰਪ੍ਰੀਤ ਸਿੰਘ ਹੈ ਉਮਰ ਕਰੀਬ 36 ਸਾਲ ਉਹਦੇ ਵੱਲੋਂ ਇਹ ਸੁਸਾਇਡ ਅਟੈਂਪ ਕੀਤਾ ਸੀ ਸਪਰੇਅ ਪੀਲੀ ਸੀ ਉਹਨੇ ਉਹਨੂੰ ਤਪਾ ਹਸਪੀਟਲ ਐਡਮਿਟ ਕਰਵਾਇਆ ਗਿਆ ਉਹਦੇ ਵਾਰਸਾਂ ਵੱਲੋਂ ਉੱਥੇ ਡਾਕਟਰਾਂ ਨੇ ਉਹਨੂੰ ਅਨਫਿਟ ਲਿਖਤਾ ਸੀ ਉਸ ਤੋਂ ਬਾਅਦ ਫਿਰ ਬੜਿਆਲ ਹਸਪਤਾਲ ਬਠਿੰਡੇ ਐਡਮਿਟ ਕਰਵਾਇਆ ਗਿਆ ਉੱਥੇ ਵੀ ਡਾਕਟਰਾਂ ਨੇ ਹਨਫਿਟ ਲਿਖਤਾ ਸੀ ਤੇ ਉਸ ਤੋਂ ਬਾਅਦ ਉਹ ਡੀ ਐਮਸੀ ਲੁਧਿਆਣਾ ਉਹਦਾ ਇਲਾਜ ਚੱਲ ਰਿਹਾ ਸੀ ਉੱਥੋਂ ਵੀ ਉਹ ਹਨਫਿਟ ਸੀ ਗਿਆ ਤਾਂ ਉਹਦੇ ਵਿੱਚ ਉਹਦੇ ਘਰ ਵਾਲੀ ਸਿਮਰਜੀਤ ਕੌਰ ਦੀ ਸਟੇਟਮੈਂਟ ਤੇ ਐਫ ਆਈ ਆਰ ਲਾਜ਼ ਕੀਤੀ ਅਸੀਂ ਉਹਦੇ ਘਰ ਵਾਲੀ ਨੇ ਦੱਸਿਆ ਕਿ ਇਹਦੀ ਜਿੰਮ ਦੇ ਵਿੱਚ ਕਿਸੇ ਕੁੜੀ ਨਾਲ ਦੋਸਤੀ ਹੋ ਗਈ ਸੀ ਸੁਖਪ੍ਰੀਤ ਕੌਰ ਸੁਖੀ ਨੂੰ ਸੁਖੀ ਨਾਮ ਦੀ ਕੁੜੀ ਨਾਲ ਤਾਂ ਜਿਹੜੀ ਉਹਨੂੰ ਕਿ ਲਗਾਤਾਰ ਬਲੈਕਮੇਲ ਕਰ ਰਹੀ ਸੀ ਔਰ ਮਕਦਮਾ ਨੰਬਰ 44 462025 ਅਧੀਨਤਾ ਰਸੀਗਾ ਜੀ 3184 351 ਜਿਮਨ 2 308 ਜਿਮਨ 2 ਤੇ 338 336 ਜਿਮਨ 3 340 ਜਿਮਨ 2 ਤੇ 61 ਜਿਮਨ 2 ਬੀਨ ਅਸ ਤਹਿਤ ਐਫ ਆਈ ਆਰ ਲਾਜ਼ ਕਰ ਲਈ ਸੀ ਥਾਣਾ ਸਹਣਾ ਵਿਖੇ ਇਹ ਕੁੜੀ ਇਹਨੂੰ ਲਗਾਤਾਰ ਬਲੈਕਮੇਲ ਕਰ ਰਹੀ ਸੀ ਪਿਛਲੇ 1.5 ਸਾਲ ਤੋਂ ਇਹਦੇ ਸੰਪਰਕ ਦੇ ਵਿੱਚ ਆਈ ਸੀ ਉਹਦੇ ਘਰ ਵਾਲੀ ਨੇ ਦੱਸਿਆ ਕਿ ਉਸ ਤੋਂ ਬਾਅਦ ਇਹ ਕੁੜੀ ਨੇ ਇੱਕ ਤਾਂ 19 ਲੱਖ ਰੁਪਏ ਦਾ ਪਲਾਟ ਵਕਾ ਦਿੱਤਾ 20 ਲੱਖ ਰੁਪਏ ਦੀ ਇਹ ਡਿਮਾਂਡ ਕਰ ਰਹੀ ਸੀ ਉਸ ਤੋਂ ਬਾਅਦ ਕੜਾ achar tole ਦਾ 3 tole ਦੀ ਇੱਕ chain ਕੁਝ ਛਾਪਾਂ ਨੇ ਉਹ ਲੈ ਲੀਆਂ ਇਹਦੇ ਕੋਲੋਂ ਇੱਕ iPhone Apple Watch ਹੁਣ ਤੱਕ ਇਹ ਲੈ ਚੁੱਕੀ ਆ ਤਾਂ ਹੁਣ ਇਹ 20 ਲੱਖ ਰੁਪਏ ਦੀ ਹੋਰ ਡਿਮਾਂਡ ਕਰ ਰਹੀ ਸੀ ਤਾਂ ਉਸ ਤੋਂ ਬਾਅਦ ਫਿਰ ਜਦੋਂ ਮੰਗ ਪੂਰੀ ਨਹੀਂ ਕੀਤੀ ਉਹਨੇ ਔਰ ਇਸ ਕਰ ਕਿਉਂ ਜਿਹੜਾ ਗੁਰਪ੍ਰੀਤ ਹੈ ਕੋਟੇ ਜੰਡਰ ਵਾਲਾ ਉਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹਦਾ ਹੁਣ ਇਲਾਜ ਚੱਲ ਰਿਹਾ ਤੇ ਐਫ ਆਈ ਆਰ ਦੇ ਦੌਰਾਨ ਐਫ ਆਈ ਆਰ ਲਾਜ਼ ਕਰਕੇ ਲੜਕੀ ਗ੍ਰਿਫਤਾਰ ਕਰ ਲਈ ਗਈ ਹੈ ਲੜਕੀ ਦਾ ਨਾਮ ਸੁਖਪ੍ਰੀਤ ਕੌਰ ਹਮੀਦੀ ਦੀ ਰਹਿਣ ਵਾਲੀ ਹੈ ਤਾਂ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਹੈ ਜੀ ਬਾਕੀ ਜੋ ਵੀ ਅਗਲੇ ਤੱਥ ਸਾਹਮਣੇ ਆਉਣਗੇ ਆਪ ਜੀ ਨੂੰ ਜਾਣੂ ਕਰਵਾ ਦਿੱਤਾ ਜਾਊਗਾ ਕੋਈ ਬਰਾਮਦ ਕੀ ਕੁਝ ਹੋਇਆ ਤੇ ਉਹਦਾ ਫੋਨ ਹੀ ਇੱਕ ਮਿਲਿਆ ਸਾਨੂੰ ਤੇ ਬਾਕੀ ਉਹ ਰਿਕਵਰੀ ਕਹਿੰਦੀ ਮੈਂ ਕਰਵਾ ਦਿੰਨੀ ਆ ਜਿੱਦਾਂ 골ਡ ਹੋ ਗਿਆ ਇੱਕ ਫੋਨ ਉਹਨੇ ਲੁਕਾ ਕੇ ਰੱਖਿਆ ਕੁਝ ਕੱਪੜੇ ਨੇ ਔਰ ਉਹਦੀ ਚੈੱਕ ਬੁੱਕ ਆ ਗੁਰਪ੍ਰੀਤ ਦੀ ਉਹ ਉਹਦੇ ਕੋਲ ਲੜਕੀ ਕੋਲੇ ਉਹ ਰਿਕਵਰੀ ਕਰਨੀ ਬਾਕੀ ਆ ਉਸ ਤੋਂ ਬਾਅਦ ਜਿਹੜੀ ਇਹ ਫੇਕ ਰਜਿਸਟਰੀ ਕਰਵਾਈ ਸੀ ਜਿਹੜੇ ਇਹਨੇ ਜਾਲੀ ਦਸਤਾਵੇਜ਼ ਬਣਾਏ ਸੀ ਪਲਾਟ ਦੀ ਰਜਿਸਟਰੀ ਕਰਾਉਣ ਵਾਸਤੇ ਵੀ ਉਹ ਵੀ ਆਪਾਂ ਜਲਦੀ ਉਹਨਾਂ ਦੀ ਵੀ ਰਿਕਵਰੀ ਕਰ ਲਈ ਜਾਊਗੀ ਸਰ ਜਿਹੜੀ ਵੀਡੀਓ ਸੀਗੀ ਇਹ ਇਹ ਕੀ ਕੁਝ ਸੀਗਾ ਵੀਡੀਓ ਦੇ ਵਿੱਚ ਜਿੱਦਾਂ ਬਲੈਕ ਬੀਲਿੰਗ ਕੀਤਾ ਜਾ ਰਿਹਾ ਉਸਕੋ ਇਹਨਾਂ ਦੋਨਾਂ ਦੀਆਂ ਇਕੱਠੀਆਂ ਵੀਡੀਓ ਸੀਗੀਆਂ ਉਹ ਸ਼ਲੀਲ ਵੀਡੀਓ ਸੀਗੀਆਂ ਉਹਨਾਂ ਉਹ ਦਿਖਾ ਕੇ ਇਹਨੂੰ ਧਮਕਾ ਰਹੀ ਸੀ ਵੀ ਮੈਂ ਇਹਨਾਂ ਨੂੰ ਪਬਲਿਸ਼ ਕਰ ਦਊਂਗੀ ਜਾਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਊਂਗੀ। ਔਰ ਉਹ ਬੰਦਾ ਨਮੋਸ਼ੀ ਦੇ ਵਿੱਚ ਆ ਗਿਆ ਪਰਿਵਾਰ ਵਾਲਾ ਬੱਚਾ ਉਹਦਾ ਇੱਕ 11 ਸਾਲ ਦਾ ਬੇਟਾ ਵੀ ਆ ਤਾਂ ਇਸ ਕਰਕੇ ਫਿਰ ਉਹ ਜਿਹਨੇ ਇਹ ਸਟੈਪ ਲਿਆ।